ਮਾਨ ਸਿੰਘ ਹੋਰਾਂ ਦੇ ਕਮੈਂਟ ਦਾ ਜਵਾਬ ਵੀ ਮਾੜਾ ਜਿਹਾ ਦਿਓ। ਕਹਿੰਦੇ ਮੋਦੀ ਸਾਹਿਬ ਦੇ ਰੂਸ ਦੌਰੇ ਬਾਰੇ ਕੋਈ ਚਾਨਣਾ ਪਾਓ ਜੇ ਹੈ ਧਿਆਨ 'ਚ ਤਾਂ।
ਦੇਖੋ, ਇਹ ਦੌਰਾ ਜਿਹੜਾ ਹੈ ਨਾ, ਇਹ ਬਹੁਤ ਕੁਝ ਤੈਅ ਕਰੇਗਾ। ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਕਹ ਲਓ ਕਿ ਇਹ ਇੱਕ ਤਰ੍ਹਾਂ ਨਾਲ ਨਿਊ ਵਰਲਡ ਆਰਡਰ ਦੀ ਬੁਨਿਆਦ ਵੀ ਹੋ ਸਕਦਾ, ਕਿਉਂਕਿ ਅਮਰੀਕਾ ਲਗਾਤਾਰ India ਤੇ ਦਬਾਅ ਪਾ ਰਿਹਾ ਸੀਗਾ।
ਜੀ। ਹੂੰ
ਆਪਾਂ ਜਿਵੇਂ ਦੱਸਿਆ ਸੀਗਾ ਨਾ ਅੱਗੇ ਵੀ ਮੈਂ ਤੁਹਾਨੂੰ ਕਿ ਕਿਸ ਤਰ੍ਹਾਂ ਸਾਰਾ ਕੁਝ ਜੋੜ ਕੇ ਦਲਾਈ ਲਾਮਾ ਨਾਲ ਅਮਰੀਕਨ ਵਫਦ ਦੀ ਮੁਲਾਕਾਤ, ਫਿਰ ਐਨ ਐਸ ਏ ਦਾ India ਵਿਜ਼ਿਟ ਕਰਨਾ, ਨਿਖਿਲ ਦੀ ਕਹਿ ਲਓ ਕਿ ਹਵਾਲਗੀ ਹੋ ਜਾਣੀ, ਇਹ ਸਭ ਕੁਝ ਵਾਪਰਿਆ।
ਜੀ ਹੂੰ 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 ਜੀ।
ਦਲਾਈ ਲਾਮਾ ਵਾਪਸ ਅਮਰੀਕਾ ਜਾਂਦੇ ਆ।
ਹੂੰ ਹੂੰ
ਇਹ ਬਹੁਤ ਰੌਚਕ ਘਟਨਾਕ੍ਰਮ ਸੀ।
ਜੀ।
ਉਸ ਤੋਂ ਬਾਅਦ ਕਿਉਂਕਿ ਤੁਸੀਂ ਦੇਖੋਗੇ ਤਾਂ ਕਰੋਨਾ ਕਰਕੇ ਵੈਸੇ ਤਾਂ Russia ਦੇ ਨਾਲ ਇਸ ਤਰ੍ਹਾਂ ਦਾ ਹਿਸਾਬ ਕਿਤਾਬ ਹੈ ਕਿ ਇੱਕ ਸਾਲ ਇਹਨਾਂ ਨੇ ਜਾਣਾ ਹੁੰਦਾ, ਇੱਕ ਸਾਲ ਉਹਨਾਂ ਨੇ ਆਉਣਾ ਹੁੰਦਾ ਹੈ।
ਹੂੰ
ਕਰੋਨਾ ਤੋਂ ਬਾਅਦ ਇਹ ਮੁਲਾਕਾਤਾਂ ਦਾ ਸਿਲਸਿਲਾ ਟੁੱਟ ਗਿਆ
ਹੂੰ
ਤੇ ਪੁਤਿਨ ਇੱਕ ਵਾਰੀ ਆਏ ਵੀ ਨਹੀਂ ਇੱਥੇ।
ਜੀ।
ਹੁੰਦਾ ਕੀ ਆ ਕਿ ਇਸ ਦਰਮਿਆਨ ਕਰੋਨਾ ਵੀ ਆ ਜਾਂਦਾ, ਪਰ ਅਚਾਨਚੱਕ ਇਹ ਜਿਹੜੀ ਕਹਿ ਲਓ ਕਿ Russia ਵਿਜ਼ਿਟ ਦੀ ਕਹਾਣੀ ਵਾਪਰਦੀ ਆ, ਇਹਨੂੰ ਆਪਾਂ ਇੱਕ ਰਸਮ ਪੂਰਤੀ ਨਹੀਂ ਕਹਿ ਸਕਦੇ ਕਿ ਜੀ, ਕਿਉਂਕਿ ਸਿਲਸਿਲਾ ਬੰਦ ਸੀਗਾ ਜਿਹੜਾ ਸਾਲ ਦਰ ਸਾਲ ਚੱਲਦਾ ਆ।
ਜੀ। ਹੂੰ ਹੂੰ ਜੀ। ਜੀ ਜੀ ਜੀ।
ਇਹਨੂੰ ਇਸੇ ਤਰ੍ਹਾਂ ਹੀ ਦੇਖ ਸਕਦੇ ਹਾਂ ਕਿ ਅਮਰੀਕਾ ਨੇ ਜਿਵੇਂ Narendra Modi ਗਵਰਨਮੈਂਟ ਨੂੰ ਬੈਕਫੁੱਟ ਤੇ ਲਿਜਾਣ ਦਾ ਯਤਨ ਕੀਤਾ, ਤਾਂ Narendra Modi ਜਿਸ ਤਰ੍ਹਾਂ ਖੁੱਲ੍ਹ ਕੇ ਗਾ ਰਹੇ ਆ ਸੋਹਲੇ ਕਿ ਸਾਡੇ ਯਾਰ ਆ ਜੀ, ਯਾਰਾਂ ਦੇ ਕੋਲ ਆਏ ਆ ਵਗੈਰਾ ਵਗੈਰਾ, ਤੇ ਉਧਰੋਂ ਜ਼ੈਲੈਂਸਕੀ, ਹਾਂ ਜੀ ਹਾਂ ਜੀ ਬਿਲਕੁਲ ਬਿਲਕੁਲ ਇਦਾਂ ਦੀਆਂ ਗੱਲਾਂ ਕਰ ਰਹੇ।
ਜੀ। ਹੂੰ ਜੀ ਜੀ। ਮਿੱਟੀ ਦੀ ਖੁਸ਼ਬੂ ਵੀ ਲੈ ਕੇ ਆਏ ਆ ਕਹਿੰਦੇ। ਜੀ। ਹੂੰ
ਉਧਰੋਂ ਜ਼ੈਲੈਂਸਕੀ ਸਾਹਿਬ ਕਹਿ ਰਹੇ ਨੇ ਕਿ ਬਈ ਦੁਨੀਆ ਦਾ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਦਾ ਮੁਖੀ ਸਭ ਤੋਂ ਵੱਡੇ ਖੂਨੀ ਨੂੰ ਜਾ ਕੇ ਮਿਲ ਰਹੇ ਨੇ।
ਹੂੰ ਹੂੰ
ਤਾਂ ਇਹ ਵੈਸਟਰਨ ਦੀ ਜਿਹੜੀ ਸਪੋਰਟ ਵਾਲਾ ਜ਼ੈਲੈਂਸਕੀ ਬੋਲ ਰਿਹਾ।
ਜੀ।
ਤੁਹਾਨੂੰ ਯਾਦ ਹੋਏਗਾ ਇਮਰਾਨ ਖਾਨ ਦੇ ਦਿਨ ਮਾੜੇ Russia ਵਿਜ਼ਿਟ ਤੋਂ ਸ਼ੁਰੂ ਹੋਏ ਸਨ।
ਹਾਂ, ਬਿਲਕੁਲ ਬਿਲਕੁਲ।
ਉਦੋਂ ਬਾਅਦ ਇਮਰਾਨ ਖਾਨ ਨੂੰ ਅਮਰੀਕਾ ਨੇ ਤਹਿਸ ਨਹਿਸ ਕਰਵਾ ਦਿੱਤਾ।
ਹੂੰ ਬਿਲਕੁਲ ਬਿਲਕੁਲ ਜੀ।
ਸੋ ਇਹੀ ਗੱਲ ਆ ਕਿ ਜਾਂ ਤਾਂ ਹੁਣ India ਜਿਹੜਾ ਉਹ ਤਿਆਰੀ ਕਰ ਚੁੱਕਾ ਕਿ ਬਈ ਮੈਂ ਦਾਬੂ ਨਹੀਂ ਹੋਣਾ, ਤੇ ਜਾਂ ਇਹੀ ਹੈ ਕਿ ਇੱਕ ਸਟ੍ਰੈਟਜੀ ਆ ਕਿ ਬਾਈ ਥੋੜੇ ਤੁਸੀਂ ਵੀ ਥੋੜੇ ਤੁਸੀਂ ਢਿੱਲੇ ਹੋ ਜਾਓ, ਖਾਸ ਤੌਰ ਤੇ ਪੰਨੂ ਵਾਲੇ ਮਾਮਲੇ 'ਚ ਬਹੁਤਾ ਨਾ ਇਹਨੂੰ ਖਿੱਚੋ, ਨਹੀਂ ਤਾਂ ਫਿਰ ਸਾਡੇ ਕੋਲ ਵੀ ਆਪਸ਼ਨ ਹੈਗਾ।
ਹੂੰ ਜੀ। ਹੂੰ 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 ਜੀ ਜੀ। ਹੂੰ
ਇਹ ਚੀਜ਼ਾਂ ਹਾਲੇ ਸਮਾਂ ਕਲੀਅਰ ਕਰੇਗਾ ਕਿੱਧਰ ਨੂੰ ਜਾਂਦੀਆਂ ਨੇ ਕਹਾਣੀਆਂ, ਪਰ ਇਹ ਇੰਟਰਸਟਿੰਗ ਹੈ ਵਾਕਿਆ, ਜਿਵੇਂ ਤੁਸੀਂ ਕਹਿ ਰਹੇ ਹੋ ਨਾ ਕਿ ਵਿਜ਼ਿਟ ਜਿਹੜਾ ਹੈ ਕਾਫੀ ਇੰਟਰਸਟਿੰਗ ਆ।
ਬਿਲਕੁਲ। ਜੀ ਜੀ।
ਤੇ ਇਹੀ ਹੈ ਕਿ ਜੇ ਭਾਰਤ ਮੰਨ ਲਓ ਇਸ ਗਰੁੱਪ 'ਚ ਸ਼ਾਮਲ ਹੁੰਦਾ, ਫਰਜ਼ ਕਰੋ, ਇਹ ਹਾਈਪੋਥੈਟੀਕਲੀ ਕਹਿ ਰਹੇ ਹਾਂ ਕਿਉਂਕਿ ਚਾਈਨਾ ਇੱਧਰ ਹੈ ਨਾ Russia ਦੇ ਨਾਲ, ਤਾਂ ਫਿਰ ਉਹ ਨਿਊ ਵਰਲਡ ਆਰਡਰ ਵਾਲਾ ਆਸਾ ਪਾਸਾ ਜਿਹੜਾ ਥੱਲਿਆ ਜਾਂਦਾ ਹੈ ਨਾ।
ਹੂੰ ਜੀ ਜੀ ਜੀ। ਹੂੰ ਹੂੰ ਬਿਲਕੁਲ। ਹਾਂ, ਉਥਲ ਪੁਥਲ ਹੋ ਸਕਦੀ ਹੈ ਬਹੁਤ।
ਸੋ ਇਸ ਕਰਕੇ ਕਹਿ ਰਹੇ ਹਾਂ ਕਿ ਕਾਫੀ ਇੰਟਰਸਟਿੰਗ ਹੈ। ਮਿਡਲ ਈਸਟ ਦੇ ਵਿੱਚ ਹਿਲਜੁਲ ਆ, ਬਥੇਰਾ ਕੁਝ ਹੋ ਰਿਹਾ ਦੁਨੀਆ ਦੇ ਵਿੱਚ, ਤੇ ਇਹ ਵਿਜ਼ਿਟ ਜਿਹੜਾ ਹੈ ਉਹਨੂੰ ਵੇਖਿਆ ਜਾ ਰਿਹਾ ਇਸੇ ਨਿਗਾਹ ਦੇ ਨਾਲ ਹੀ।
ਹੂੰ ਜੀ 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 ਜੀ।
ਜੀ
ਮਿੰਟੂ ਜੀ, ਕਮੈਂਟ ਲੈ ਲਾਂ ਮੈਂ ਇੱਕ।
ਲਓ ਜੀ, ਲਓ ਲਓ।
ਕੈਨੇਡੀਅਨ ਫਾਰਮਰ ਹੋਰਾਂ ਦਾ ਇੱਕ ਕਮੈਂਟ, ਉਹ ਕਹਿੰਦੇ ਕਿ ਸਾਡੇ ਪਿੰਡ ਜਾਮਾ ਰਾਏ ਤਰਨ ਤਾਰਨ ਦੇ ਵਿੱਚ ਪੁਲ ਟੁੱਟ ਗਿਆ ਤੇ ਪੈਸਿਆਂ ਦਾ ਐਲਾਨ ਹੋਇਆ ਸੀ ਪਰ ਪੈਸੇ ਆਏ ਨਹੀਂ, ਪੁਲ ਬਣਿਆ ਨਹੀਂ।
ਆਰਜ਼ੀ ਤੌਰ ਤੇ ਅਸੀਂ ਪੁਲ ਬਣਾ ਕੇ ਕਹਿੰਦੇ ਮੋਟਰਸਾਈਕਲ ਲੰਘਾਇਆ।
ਅੱਛਾ ਜੀ।
ਅਸੀਂ ਤਾਂ ਜੀ ਤੁਹਾਡੀ ਗੱਲ ਹੀ ਰੱਖ ਸਕਦੇ ਹਾਂ, ਬਾਕੀ ਤਾਂ ਹੁਣ ਜੋ ਵੱਡਾ ਮਸਲਾ ਹੈ ਤੇ
ਹਾਂ ਬਿਲਕੁਲ, ਇਹਨਾਂ ਦੇ ਪੁਲ ਹੁਣ ਪਤਾ ਨਹੀਂ ਕੀ ਗੱਲ ਹੈ, ਇਸ ਮੁਲਕ ਦੀ ਬਦਕਿਸਮਤੀ ਆ, ਪੁਲ ਵੀ ਖੁਦਕੁਸ਼ੀਆਂ ਕਰਨ ਲੱਗ ਪਏ ਨੇ।
ਹੂੰ ਹੂੰ ਹੂੰ
ਪੁਲ ਪਹਿਲਾਂ ਮਸਾਂ ਬਣਦੇ ਆ, ਮੁੜ ਕੇ ਉਹ ਡਿੱਗ ਪੈਂਦੇ ਆ, ਟੁੱਟ ਜਾਂਦੇ ਆ, ਕੀ ਕਰੀਏ। ਇਹ ਮੈਨੂੰ ਲੱਗਦਾ ਮੈਂ ਵੀਡੀਓ ਵੀ ਵੇਖੀ ਆ ਜਿਹੜਾ ਪੁਲ ਟੁੱਟਿਆ ਸੀਗਾ ਪਿੰਡ ਦੇ ਮਤਲਬ ਕਿ ਬਾਹਰਲੇ ਪਾਸੇ।
ਜੀ। ਹੂੰ ਹੂੰ ਹੂੰ
ਤੇ ਮਾੜੀ ਗੱਲ ਹੈ ਜੀ ਸਰਕਾਰਾਂ ਹੁਣ ਮੈਂ ਤਾਂ ਤੁਹਾਨੂੰ ਹੁਣ ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਣੀ ਆ, ਝੋਨੇ ਲੱਗ ਰਹੇ ਨੇ ਸੜਕਾਂ ਤੇ, ਆ ਖੁੱਬਣ ਵਾਲਿਆਂ ਨੇ ਲਾਇਆ, ਇੱਕ ਹੋਰ ਸ਼ਾਇਦ ਹਾਈਵੇ ਤੇ ਲੱਗਿਆ।
ਜੀ, ਹੂੰ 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 ਜੀ।
ਮੈਂ ਆਖਿਆ ਜੀ ਤੁਸੀਂ ਗਾਂਹ ਪਨੀਰੀ ਵੱਧ ਬੀਜ ਕੇ ਰੱਖਿਓ, ਅਗਲੇ ਸਾਲ ਤਕਰੀਬਨ ਸਾਰੀਆਂ ਸੜਕਾਂ ਤੇ ਹੀ ਤੁਹਾਨੂੰ ਝੋਨਾ ਲਾਉਣਾ ਪੈਣਾ ਜੇ, ਕਿਉਂਕਿ ਜੇ ਪੈਸਾ ਕੇਂਦਰ ਨੇ ਰਿਲੀਜ਼ ਨਾ ਕੀਤਾ, ਇਹਨਾਂ ਦੇ ਕੋਲ ਕੁਝ ਨਹੀਂ ਜੇ ਹੈਗਾ, ਇਹਨਾਂ ਦੇ ਹੱਥ ਖੜੇ ਆ ਬਸ।
ਹੂੰ ਆਹੋ ਬਿਲਕੁਲ ਜੀ ਜੀ। ਹੂੰ ਬਿਲਕੁਲ ਬਿਲਕੁਲ ਬਿਲਕੁਲ।